ਕੰਗਣਾ ਭੈਣ, ਅਸੀਂ ਤੇਰਾ ਕੀ ਵਿਗਾੜਿਆ? ਸਾਡੇ ਪੰਜਾਬ ਨੇ ਤੇਰਾ ਕੀ ਵਿਗਾੜਿਆ? ਆਖਰਕਾਰ ਤੂੰ ਸਾਡੇ ਨਾਲ ਇੰਨੀ ਨਫ਼ਰਤ ਕਿਉਂ ਕਰਦੀ ਆਂ? ਇੱਕ ਤੂੰ ਹੋਰ ਨਵਾਂ ਸੱਪ ਕੱਢ ਮਾਰਿਆ ਹੈ, ਨਵਾਂ ਹੀ ਕਲੇਸ਼ ਖੜਾ ਕਰਤਾ ਇੱਕ ਐਮਰਜੈਂਸੀ movie ਬਣਾ ਕੇ ਹੈ। ਬੜੀ ਚੁਸਤ ਜਨਾਨੀ ਨਿਕਲੀ ਤੂੰ ਤਾਂ, ਇੱਕ ਤੀਰ ਨਾਲ ਤਿੰਨ ਨਿਸ਼ਾਨੇ ਲਾਉਣ ਜਾ ਰਹੀ ਹੈ। ਪਹਿਲਾ ਨਿਸ਼ਾਨਾ ਕਾਂਗਰਸ ਨੂੰ ਬਦਨਾਮ ਕਰਨਾ, ਦੂਜਾ ਨਿਸ਼ਾਨਾ ਸਿੱਖਾਂ ਨੂੰ ਬਦਨਾਮ ਕਰਨਾ, ਤੀਜਾ ਮੋਟੀ ਕਮਾਈ ਕਰਨੀ film ਤੋਂ। ਵਾਹ ਨੀ ਵਾਹ ਭੈਣੇ, ਸੱਚੀ ਕਹਿੰਦੇ ਲੋਕ ਵੀ ਜਨਾਨੀ ਦੇ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ, ਤੇਰੇ ਤਾਂ ਘੱਟੋ ਘੱਟ ਤਿੰਨ ਹਜ਼ਾਰ ਪੈਂਹਠ ਚਲਿੱਤਰ ਲੱਗਦੇ ਮੈਨੂੰ ਤਾਂ ਹੈ। ਬੜੀ ਚੁਸਤ ਜਨਾਨੀ ਨਿਕਲੀ, ਵਾਹ ਨੀ ਤੇਰੇ। ਤਾਂ ਮਿੱਤਰੋ, ਐਮਰਜੈਂਸੀ movie ਛੇ ਸਤੰਬਰ ਨੂੰ ਰਿਲੀਜ਼ ਹੋਣੀ ਆ ਤੇ ਇਸ ਦੇ ਵਿੱਚ ਜਿਹੜੀ ਇਹ ਮੈਡਮ ਆ, ਇਹ ਕਹਿੰਦੀ ਆ ਵੀ ਕਾਂਗਰਸ ਦਾ ਏਜੰਟ ਸੀ ਜਰਨੈਲ ਸਿੰਘ ਭਿੰਡਰਾਂ ਵਾਲਾ, ਜਿਹਦੇ ਵਿੱਚ ਜਰਨੈਲ ਸਿੰਘ ਭਿੰਡਰਾਂ ਵਾਲਾ ਦਾ ਇੱਕ ਡਾਇਲੋਗ ਆ, ਕਿਸੇ ਹੋਰ ਬੰਦੇ ਨੇ ਉਹਦਾ ਕਿਰਦਾਰ ਕੀਤਾ। ਉਹਦੇ ਵਿੱਚ ਕਿਹਾ ਗਿਆ ਵੀ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਕਹਿੰਦੇ ਨੇ ਵੀ ਤੁਹਾਨੂੰ ਵੋਟ ਚਾਹੀਦੀ ਹੈ, ਸਾਨੂੰ ਖਾਲਿਸਤਾਨ। ਹਾਲਾਂਕਿ ਅੱਜ ਤੱਕ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਮੂੰਹ ਚੋਂ ਅਸੀਂ ਖਾਲਿਸਤਾਨ ਸ਼ਬਦ ਨਹੀਂ ਸੀ ਸੁਣਿਆ, ਕਿਉਂਕਿ ਸਿਆਣੇ ਬਜ਼ੁਰਗ ਕਹਿੰਦੇ ਆ ਵੀ ਚਲੋ ਮੂਵਮੈਂਟ ਚੱਲੀ ਜ਼ਰੂਰ ਆ, ਪਰ ਅਸੀਂ ਭਿੰਡਰਾਂ ਵਾਲੇ ਦੇ ਮੂੰਹ ਚੋਂ ਨਹੀਂ ਸੁਣਿਆ ਵੀ ਸਾਨੂੰ ਖਾਲਿਸਤਾਨ ਚਾਹੀਦਾ, ਹੱਕ ਚਾਹੀਦੇ ਜ਼ਰੂਰ ਕਿਹਾ। ਜਿੱਥੋਂ ਤੱਕ ਕੰਗਣਾ ਦਾ ਮੰਨਣਾ ਵੀ ਕਾਂਗਰਸ ਜ਼ਰੂਰ ਗਈ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੀ ਜੀ ਕੋਲੇ ਜ਼ਰੂਰ ਗਏ ਸੀ ਵੀ ਸਾਨੂੰ ਵੋਟ ਚਾਹੀਦੇ ਨੇ, ਪਰ ਏਜੰਟ ਨਹੀਂ ਸੀਗੇ ਜਰਨੈਲ ਸਿੰਘ ਭਿੰਡਰਾਂ ਵਾਲੇ। ਉਹਨਾਂ ਦੀ ਉਸ ਵਕਤ ਤਾਕਤ ਹੁੰਦੀ ਸੀ, ਲੋਕ ਉਹਨਾਂ ਦੇ ਆਖੇ ਲੱਗਦੇ ਸੀ। ਉਸ ਵਕਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਹੁਤ ਉੱਚੇ ਸਨ, ਬਹੁਤ ਜ਼ਿਆਦਾ ਗਿਣਤੀ ਵਿੱਚ ਉਹਨਾਂ ਦੇ ਲੋਕ ਮਗਰ ਆ ਚੁੱਕੇ ਸਨ। ਇਸ ਕਰਕੇ ਕਾਂਗਰਸ ਉਹਨਾਂ ਕੋਲੇ ਗਈ ਸੀ ਮਿੰਨਤ ਤਰਲਾ ਕਰਨ ਵੀ ਸਾਨੂੰ ਜਿਤਾ ਦਿਓ ਇਸ ਵਾਰ, ਸਾਡੇ ਨੂੰ ਤੁਹਾਡੀ ਲੋੜ ਆ, ਵੋਟ ਚਾਹੀਦੀ ਹੈ, ਨਾ ਕਿ ਏਜੰਟ ਸੀਗਾ। ਇਹ ਲੇਡੀਜ਼ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਏਜੰਟ ਬਣਾਤਾ। ਤਾਂ ਦੋਸਤੋ, ਇਸ ਐਮਰਜੈਂਸੀ movie ਦੇ ਵਿੱਚ ਉੱਨੀ ਸੌ ਪਚੱਤਰ ਵੇਲੇ ਦਾ ਸਮਾਂ ਦਿਖਾਇਆ ਗਿਆ, ਜਦੋਂ ਇੰਦਰਾ ਗਾਂਧੀ ਨੇ ਆਪ ਦਾ ਰਾਜ ਭਾਗ ਬਚਾਉਣ ਵਾਸਤੇ ਐਮਰਜੈਂਸੀ ਲਾਤੀ ਸੀ, ਨਜਾਇਜ਼ ਲੋਕਾਂ ਨੂੰ ਚੱਕ ਕੇ ਜੇਲ੍ਹ 'ਚ ਮਾਰਿਆ ਸੀ, ਰਾਤੋਂ ਰਾਤ ਬਿਜਲੀ ਬੰਦ ਕਰਤੀ ਸੀ, ਅਖਬਾਰ ਘਰਾਂ ਤੱਕ ਪਹੁੰਚਣੇ ਬੰਦ ਕਰਤੇ ਸੀ, ਮੀਡੀਆ ਨੂੰ ਚੱਕ ਕੇ ਬਾਹਰ ਮਾਰਿਆ ਸੀ। ਬਹੁਤ ਭਿਆਨਕ ਦਿਨ ਸੀ ਉਹ। ਇੱਕੀ ਮਹੀਨੇ ਯਾਨੀ ਕਿ ਉਸ ਤੋਂ ਬਾਅਦ ਨਿਕਲੇ ਤੇ ਉਹ ਇੱਕੀ ਮਹੀਨੇ ਜਿਹੜੇ ਕਿ ਇੰਦਰਾ ਗਾਂਧੀ ਨੇ ਜਦੋਂ ਵੀ ਉਹ ਐਮਰਜੈਂਸੀ ਲਾਈ ਸੀ ਤਾਂ ਉਹ ਦਰਦਨਾਕ ਕਹਿੰਦੇ ਵੀ ਲੋਕ ਭੁੱਲ ਨਹੀਂ ਸਕਦੇ। ਉਸ ਵਕਤ ਲੋਕ ਤੰਤਰ ਦਾ ਘਾਣ ਸੀ ਜੋ ਕਿ ਇਸ film ਦੇ ਵਿੱਚ ਵਿਖਾਇਆ ਗਿਆ। ਤਾਂ ਮਿੱਤਰੋ, ਮੈਂ ਕੁੱਲ ਮਿਲਾ ਕੇ ਕਹਿ ਦਿੰਦਾ ਵੀ ਇਸ ਲੇਡੀ ਨੇ ਆਪਣੇ ਪੰਜਾਬ ਵਿੱਚ ਆਪਣੇ ਪੰਜਾਬ ਦੇ ਵਿੱਚ ਦੰਗੇ ਛੇ ਸਤੰਬਰ ਨੂੰ ਕਰਾਉਣੇ ਹੀ ਕਰਾਉਣੇ ਆ। ਐਡੀ ਕਲੇਛਣੀ ਬੁੜੀ ਆ, ਇਹਦਾ ਵੱਸ ਚੱਲੇ ਨਾ ਇਹ ਇੰਡੀਆ ਦੇ ਨਕਸ਼ੇ ਦੇ ਵਿੱਚੋਂ ਆਪਾਂ ਨੂੰ ਗਾਇਬ ਕਰ ਦੇ। ਮੈਂ ਹੈਰਾਨ ਆ ਵੀ ਯਾਰ ਇਹ ਕਿਉਂ ਚੱਤੋ ਪੈਰੀ ਪੰਜਾਬੀਆਂ ਦੇ ਉੱਤੇ, ਸਿੱਖਾਂ ਦੇ ਉੱਤੇ ਤੋਹਮਤਾਂ ਲਾਉਂਦੀ ਰਹਿੰਦੀ ਆ, ਚੱਤੋ ਪੈਰੀ ਇਹਨਾਂ ਨੂੰ ਥੱਲੇ, ਇੰਨੀ ਨਫ਼ਰਤ ਭਰੀ ਹੋਈ ਇਹਦੇ ਮਨ ਦੇ ਵਿੱਚ ਸਾਡੇ ਪ੍ਰਤੀ। ਯਾਰ ਇੰਨੀ ਨਫ਼ਰਤ ਕਿਉਂ? ਇਹ ਕੀ ਕਰਨਾ ਚਾਹੁੰਦੀ ਆ? ਇਹ ਦੇਸ਼ ਨੂੰ ਇਕਜੁੱਟ ਕਿਉਂ ਨਹੀਂ ਹੋਣ ਦੇ ਰਹੀ ਹੈ? ਹੁਣ ਵੇਖ ਲੈ ਵੀ ਬੀਜੇਪੀ ਦੀ ਨੇਤਾ ਮੰਡੀ ਚੋਂ ਹੈਗੀ ਐਮਪੀ ਇਹ। ਹੁਣ ਇਹਦਾ ਇਰਾਦਾ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਮੈਂ ਕਾਂਗਰਸ ਦਾ ਵੀ ਕਾਲਾ ਸੱਚ ਵਿਖਾ ਦਾਂ ਤੇ ਸਿੱਖਾਂ ਦਾ ਵੀ ਕਾਲਾ ਸੱਚ ਵਿਖਾ ਦਾਂ ਹੈ। ਇਹ ਕਾਲਾ ਸੱਚ ਹੀ ਹੈ ਇਹਦੇ ਵਾਸਤੇ ਹੈ। ਹਾਲਾਂਕਿ ਅਸੀਂ ਆਪਦੇ ਹੱਕ ਮੰਗਦੇ ਹਾਂ, ਜਦੋਂ ਅਸੀਂ ਆਪਦੇ ਹੱਕ ਮੰਗਦੇ ਤੇ ਇਹਨਾਂ ਨੂੰ ਅਸੀਂ ਖਾਲਿਸਤਾਨੀ ਲੱਗਦੇ ਹਾਂ। ਇਹਦਾ ਕਰਕੇ ਵੀ ਅਸੀਂ ਤਾਂ ਚੁੱਪ ਕਰਕੇ ਬਹਿ ਜਾਈਏ, ਹੱਥ ਜੋੜ ਕੇ ਬਹਿ ਜਾਈਏ, ਅਸੀਂ ਇਹਨਾਂ ਤੋਂ ਕੁਛ ਨਾ ਮੰਗੀਏ, ਫਿਰ ਤਾਂ ਅਸੀਂ ਬੜੇ ਸੱਚੇ ਸੁੱਚੇ ਦੇਸ਼ ਭਗਤ ਹਾਂ। ਜੇ ਇਹਨਾਂ ਤੋਂ ਅਸੀਂ ਹੱਕ ਮੰਗ ਲਈਏ, ਫਿਰ ਅਸੀਂ ਖਾਲਿਸਤਾਨੀ ਹਾਂ। ਹੁਣ ਜਿੰਨੇ ਮੈਡਲ ਆਏ ਆ, ਸਭ ਤੋਂ ਵੱਧ ਯੋਗਦਾਨ ਪੰਜਾਬੀਆਂ ਦਾ ਇਹਦੇ ਵਿੱਚ। ਹੁਣ ਬੋਲੇ ਕੋਈ? ਹਾਂਜੀ, ਜਿੱਥੇ ਕਿਤੇ ਜੰਗਾਂ ਹੋਈਆਂ ਨੇ, ਸਭ ਤੋਂ ਵੱਧ ਸ਼ਹੀਦ ਪੰਜਾਬੀ ਹੋਏ ਆ, ਗੁਰਸਿੱਖ ਕੌਮ ਹੋਈ ਆ, ਉੱਥੇ ਬੋਲੇ। ਹਾਂਜੀ, ਇਹ ਬੁੜੀ ਨੂੰ ਭਰਾਵੋ ਦੇਸ਼ ਚੋਂ ਦੇਸ਼ ਨਿਕਾਲਾ ਦੇ ਦਿਓ, ਇਹਨੂੰ ਕੱਢ ਦਿਓ ਬਾਹਰ। ਇਹਦੀ ਐਮਰਜੈਂਸੀ ਫਿਲਮ ਨਾ ਚੱਲਣ ਦਿਆ ਜੇ। ਜੇ ਚੱਲ ਗਈ ਤਾਂ ਇੱਕ ਤਾਂ ਗਲਤ ਪੀੜ੍ਹੀ ਗਲਤ ਰਾਹ ਜਾਊਗੀ, ਉਹਨਾਂ ਨੂੰ ਗਲਤ ਨੌਲੇਜ ਮਿਲੇਗੀ ਇਸ ਦੀ film ਚੋਂ, ਕਿਉਂਕਿ ਬਹੁਤ ਸਾਰੇ ਸੀਨ ਮੈਨੂੰ ਫੇਕ ਲੱਗਦੇ ਜਿੱਥੋਂ ਤੱਕ ਮੈਂ ਟ੍ਰੇਲਰ ਟ੍ਰੇਲਰ ਵੇਖਿਆ। ਹਾਂ, ਐਜ਼ ਏ ਜੇਕਰ ਤੁਸੀਂ film ਵਜੋਂ ਜਾਣਾ ਵੇਖਣ ਤਾਂ ਵੇਖਣ ਜਾ ਸਕਦੇ ਹੋ, ਜੇਕਰ ਤੁਸੀਂ ਇਤਿਹਾਸ ਵਜੋਂ ਜਾਣਾ ਤਾਂ film ਨੂੰ ਬਿਲ- ਬਿਲਕੁਲ ਨਾ ਵੇਖਿਆ ਜੇ। ਇਹਦੇ ਵਿੱਚ ਸਿੱਖਾਂ ਵਿਰੋਧੀ ਗੱਲਾਂ ਹੋਈਆਂ ਨੇ। ਕਾਂਗਰਸ ਨੇ ਜੋ ਕੀਤਾ ਕੀਤਾ, ਅੱਜ ਦੀ ਡੇਟ 'ਚ ਕਾਂਗਰਸ ਠੀਕ ਆ, ਰਾਹੁਲ ਗਾਂਧੀ ਕਿਤੇ ਨਾ ਕਿਤੇ ਮੈਨੂੰ ਠੀਕ ਲੱਗਦਾ। ਹੁਣ ਇਹ ਪੁਰਾਣੇ ਚਿੱਠੇ ਖੋਲ੍ਹ ਕੇ ਕਾਂਗਰਸ ਨੂੰ ਬਦਨਾਮ ਕਰਦੀ ਆ, ਬੀਜੇਪੀ ਨੂੰ। ਬੀਜੇਪੀ ਤੇ ਵੀ ਇੱਕ ਅੱਧੀ film ਬਣਾ ਦੇ ਨਾ, ਨਰਿੰਦਰ ਮੋਦੀ ਤੇ ਵੀ ਬਣਾ ਦੇ, ਜਾਂ ਗਾਂਹ ਕਿੰਨੇ ਨੇਤਾ ਉਹਨਾਂ ਤੇ ਵੀ ਬਣਾ ਦੇ, ਇਹਨਾਂ ਨੇ ਵੀ ਕੀ ਕੀ ਕਾਂਡ ਕੀਤੇ ਨੇ, ਉਹਨਾਂ ਤੇ ਵੀ ਇੱਕ ਭੈਣ ਬਣ ਕੇ film ਬਣਾ ਦੇ। ਹੈਂ, ਹਮੇਸ਼ਾ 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 ਸਾਨੂੰ ਡਾਊਨ ਟੂ ਅਰਥ ਕਰਨਾ ਇਹਨੇ, ਸਾਨੂੰ ਜਮਾਂ ਥੱਲੇ ਲਾਉਣਾ ਹੈ ਬੁੜੀ ਕਲੇਸ਼ਣੀ ਨੇ। ਬਾਕੀ ਦੋਸਤੋ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਤੁਸੀਂ film ਨੂੰ ਬੈਨ ਕਰਾਉਣ 'ਚ ਹੈ ਜਾਂ ਨਹੀਂ।